ਅੰਜੁਮ ਸਾਹਿਬ, ਇਹ ਵੀ ਦੱਸੋ, ਤੁਸੀਂ ਜਦੋਂ ਕੰਮ ਦਾ ਆਪਣੇ ਆਗਾਜ਼ ਕੀਤਾ, ਤੁਹਾਡੀ ਵੀਡੀਓਜ਼ ਬਹੁਤ ਵਾਇਰਲ ਹੁੰਦੀਆਂ ਨੇ, ਤੁਸੀਂ ਸੋਸ਼ਲ ਇਸ਼ੂਜ਼ ਤੇ ਵੀ ਗੱਲ ਕਰਦੇ ਹੋ ਤੇ ਕਾਫੀ ਲੋਕੀ ਤੁਹਾਨੂੰ ਵੇਖਦੇ ਨੇ, ਠੀਕ ਹੈ? ਮੁੰਡੇ ਤੇ ਫੈਨ ਹੈ ਹੀ ਹੈ ਨੇ, ਕੁੜੀਆਂ ਨੇ ਵੀ ਤੁਹਾਡੀ ਫੈਨ?
ਹਾਂ, ਮੇਰੇ ਨਾ ਜੀ,
ਬਹੁਤ ਜ਼ਿਆਦਾ।
ਤੁਸੀਂ ਫਸਾਤਾ ਜੇ ਸਰੋਇਆ ਸਾਹਿਬ ਨੂੰ।
ਹਾਂ, ਨਹੀਂ, ਮੈਨੂੰ ਨਾ ਇਹ ਅਹ, ਕੋ- ਰੱਬੋਂ ਕਹਿ ਲਓ ਵੀ ਮੇਰੇ ਵਾਸਤੇ ਸਾਰਿਆਂ ਤੋਂ ਵੱਡੇ ਨਾ ਜੀ ਇਹ ਇਹ ਗੱਲ ਆ ਮੇਰੇ ਵਾਸਤੇ ਵੀ ਮੈਨੂੰ ਨਾ ਪੱਕੀ ਉਮਰ ਦੇ ਬੰਦੇ ਸੁਣਦੇ, ਮੇਰੀਆਂ
ਹੂੰ ਅੱਛਾ,
ਹਾਂ।
ਮਾਵਾਂ ਵੀ, ਤੇ ਟੈਲੀਫੋਨ ਆਉਂਦੇ ਆ ਨਾ, ਤੇ ਜੇ ਕੋਈ ਕੁੜੀ ਬੋਲੇ ਵੀ, ਉਹ ਕਹਿੰਦੀ ਮੇਰੀ ਮਾਂ ਨਾਲ ਗੱਲ ਕਰ, ਤਾਂ ਸੁਣਦੀਆਂ ਹੀ ਮਾਵਾਂ ਮੈਨੂੰ।
ਹਾਂ, ਸਹੀ ਗੱਲ ਹੈ। ਹਾਂ, ਹੂੰ ਅੱਛਾ।
ਤੁਹਾਨੂੰ ਬੜਾ ਦੁੱਖ ਹੁੰਦਾ ਹੋਏਗਾ ਫਿਰ।
ਨਾ ਨਾ ਨਾ, ਮੈਂ ਰਾਜ਼ੀ ਹਾਂ, ਮੈਨੂੰ ਹੋਰ ਇਸ ਤੋਂ ਵੱਡੀ ਮੇਰੇ ਵਾਸਤੇ ਗੱਲ ਹੀ ਕੋਈ ਨਹੀਂ।
ਅੱਛਾ, ਇੱਥੇ ਤੁਸੀਂ ਨਾ ਅਸੀਂ ਵੇਖਣ ਵਾਲਿਆਂ ਨੂੰ ਇਹ ਵੀ ਦੱਸ ਦਈਏ ਕਿ ਜਿੰਨਾ ਤੁਸੀਂ ਵੱਡੇ ਲੱਗਦੇ ਹੋ ਵੀਡੀਓਜ਼ ਵਿੱਚ, ਉਹ ਕੋਈ ਚੱਕਰ ਨਹੀਂ, ਬਹੁਤ ਛੋਟੇ ਜਿਹੇ ਜੇ।
ਅੱਛਾ।
ਜਿਹੜੀਆਂ ਮਾਵਾਂ ਕਾਲ ਕਰ ਰਹੀਆਂ ਨੇ ਨਾ।
ਨਹੀਂ ਨਹੀਂ, ਉਹ ਠੀਕ ਕਰ ਰਹੀਆਂ ਜੇ।
ਤੇ ਤੁਹਾਡਾ ਕਿੰਜ ਦਾ ਐਕਸਪੀਰੀਅੰਸ ਜਾ ਰਿਹਾ? ਲੋਕੀ ਜਦੋਂ ਆ ਕੇ ਮਿਲਦੇ ਨੇ, ਤੁਹਾਨੂੰ ਪਿਆਰ ਦਿੰਦੇ ਨੇ, ਮਾਂ ਬੋਲੀ ਨੂੰ ਤੁਸੀਂ ਪ੍ਰਮੋਟ ਕਰ ਰਹੇ ਹੋ, ਕੈਸਾ ਲੱਗਦਾ ਹੈ ਤੁਹਾਨੂੰ? ਖੁਸ਼ੀ ਹੁੰਦੀ ਹੈ?
ਹਾਂਜੀ, ਬੜੀ ਖੁਸ਼ੀ ਹੋ ਰਹੀ ਹੈ ਜੀ, ਪਰ ਉਦੋਂ ਬਹੁਤੀ ਖੁਸ਼ੀ ਹੋਊਗੀ ਜਦੋਂ ਸਾਡੀ ਕਿਤੇ ਸੁਣਵਾਈ ਹੋਊਗੀ। ਹੁਣ ਦੇਖੋ, ਜੇ
ਜੀ
ਹਾਂ
ਤੁਸੀਂ ਅੱਗੇ ਗੱਲ ਕਰਦੇ ਸੀ ਨਾ ਪੰਜਾਬੀ ਦੀ, ਤੇ ਉਹ ਜਿੱਦਾਂ ਅ, ਸਾਡੀ ਭੈਣ ਨੇ ਗੱਲ ਕੀਤੀ ਸ਼ਹਿਰਬਾਨੋ ਨੇ ਬਈ ਬੋਲੀਏ ਤੇ ਇਦਾਂ ਲੋਕ ਕਹਿੰਦੇ, ਅਸੀਂ ਆਪਣਾ ਉਹ ਜਿਹੜਾ ਮੁੱਢ ਸਾਡਾ ਪਿਛੋਕੜ ਆ ਨਾ, ਉਹਨੂੰ ਅਸੀਂ ਕੰਡ ਮੈਂ ਅੱਗੇ ਅਸੀਂ ਗੱਲ ਕਈ ਵਾਰੀ ਕੀਤੀ ਵੀ ਕੋਈ ਕਾਇਦਾ ਲਾਓ ਕਿਸੇ ਸਕੂਲ 'ਚ, ਕੋਈ ਕਿਤਾਬ ਲਾਓ ਪੰਜਾਬੀ ਦੀ, ਜਿੱਦਾਂ ਦੂਏ ਪਾਸੇ ਲੱਗੀ ਹਰ ਪਾਸੇ, ਤੇ ਉਹ ਫਿਰ ਆਹ ਗੱਲ ਸਾਨੂੰ ਤਾਨਾ ਕੋਈ ਨਾ ਦਵੇ।
ਜੀ ਜੀ ਬਿਲਕੁਲ ਨਹੀਂ ਛੱਡ ਸਕਦੇ। ਹੂੰ ਹੂੰ ਹੂੰ
ਹਾਂ,
ਤਾਨਾ ਤਾਂ ਵੱਜ ਰਿਹਾ, ਵਾਲੀ ਵਾਰਸ ਕੋਈ ਨਹੀਂ।
ਸਹੀ ਗੱਲ
ਵਾਲੀ ਵਾਰਸ
ਹਾਂਜੀ,
ਹੈ।
ਕੋਈ ਨਹੀਂ।
ਤੇ ਫਿਰ ਉਹ ਜਦੋਂ ਕੋਈ ਕਿਤਾਬ ਲੱਗੂਗੀ, ਉਹ ਲਫ਼ਜ਼ ਲਫ਼ਜ਼ ਕਿਤੇ ਕੰਨਾਂ 'ਚ ਪੈਂਦਾ ਰਹੂਗਾ, ਕੋਈ ਸਮਝ ਵੀ ਆਊਗੀ। ਬਾਜੇ ਟਾਈਮ ਐਸਾ ਹੁੰਦਾ ਵੀ ਕਿਸੇ ਨੂੰ ਸਮਝ ਹੀ ਨਹੀਂ ਆਉਂਦੀ।
ਹੂੰ
ਗੱਲ ਇਹੋ ਜਿਹੀ ਕਰੀਦੀ ਆ ਨਾ, ਪੰਜਾਬੀ ਦੀ ਸਮਝ ਨਹੀਂ ਆਉਂਦੀ।
ਹੂੰ
ਸਮਝ ਨਹੀਂ ਆਉਂਦੀ ਲੋਕਾਂ ਨੂੰ।
ਹੁਣ ਤੁਹਾਨੂੰ ਸਮਝ ਦਾ ਤਾਂ ਇਹ ਹਾਲਾਤ ਆ, ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਸਾਡੇ ਪਿੰਡ ਦੀ।
ਹੂੰ।
ਤੇ ਸਾਡੇ ਨੰਬਰਦਾਰ ਸਾਹਿਬ ਇਬਰਾਹਿਮ, ਅੱਲਾ ਜੰਨਤ ਨਸੀਬ ਕਰੇ, ਬਹੁਤ ਮਖੌਲੀਆ ਬੰਦਾ ਤੇ ਬੜਾ ਚੰਗਾ ਬੰਦਾ।
ਹਾਂ ਹਾਂ ਹਾਂ।
ਹੂੰ
ਡੇਰੇ 'ਚ ਨਾ ਉਹਨੇ ਮਹਿਫਲ ਲਾਈ ਹੋਈ, ਰਾਤ ਦਾ ਟਾਈਮ, ਤੇ ਉਹ ਜਿਹੜਾ ਸਾਡੇ ਪਿੰਡ ਦਾ ਮੀਰ ਆਲਮ ਸੀ ਪੁਰਾਣਾ, ਉਹਨੇ ਉਹਨੂੰ ਸੱਦਿਆ, ਬਾਕੀ ਯਾਰ ਬੇਲੀ ਪਿੰਡ ਦੇ ਬੈਠੇ ਤੇ ਹੀਰ ਸੁਣਨ ਲੱਗ ਗਏ।
ਹੂੰ। ਹਾਂ ਹਾਂ।
ਹਾਏ ਮਾਸ਼ਾਅੱਲਾ।
ਵਾਹ ਵਾਹ ਵਾਹ।
ਹਾਂ,
ਵਾਹ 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 ਵਾਹ।
ਹਾਂ।
ਹੀਰ ਹੋਈ ਨਾ ਤੇ ਦੋ ਘੰਟੇ ਸੁਣੀ, ਬਾਰਾਂ ਕੁ ਵਜ ਗਏ। ਕਹਿੰਦੇ ਵੀ ਹੁਣ ਚਾਹ ਪਾਣੀ ਪੀਂਦੇ ਆ, ਇਹਨੂੰ ਸਾਹ ਕਢਾਨੇ। ਉਹ ਸਾਹ ਕੱਢਣ ਲੱਗ ਗਿਆ, ਚਾਹ ਪਾਣੀ ਆ ਗਿਆ, ਚਾਹ ਚੂ ਪੀਤੀ।
ਹਾਂ ਹਾਂ।
ਪਿੰਡ ਦਾ ਇੱਕ ਬੰਦਾ ਬੋਲਿਆ, ਜਦੋਂ ਚਾਹ ਪੀ ਕੇ ਦੁਬਾਰਾ ਪੜਨ ਲੱਗਿਆ ਨਾ ਹੀਰ, ਕਹਿੰਦਾ ਲੈ ਵੀ ਉੱਥੋਂ ਸੁਣਾਈ ਜਿੱਥੋਂ ਯੂਸਫ ਅਲੈਹਿਸਲਾਮ ਨੇ ਭਰਾਵਾਂ ਨੂੰ ਖੂਹ 'ਚ ਸਿੱਟਿਆ।
ਹੂੰ।
ਉਹਨੂੰ ਇਹੀ ਨਹੀਂ, ਉਹ ਜਿਹੜਾ ਨੰਬਰਦਾਰ ਸੀ ਉਹ ਖੜਾ ਹੋ ਗਿਆ, ਉਹਨੇ ਇੰਜ ਹੱਥ ਬੰਨ੍ਹ ਲਏ।
ਉਹੀ ਨਾ ਕਿ ਉਹ ਕਹਿੰਦਾ ਨਾ, ਸਾਰੀ ਰਾਤ ਹੀਰ ਸੁਣੀ ਤੇ ਸਵੇਰੇ ਉੱਠ ਕੇ ਪੁੱਛਿਆ ਕਿ ਹੀਰ ਕੁੜੀ ਸੀ ਕਿ ਮੁੰਡਾ ਸੀ।
ਹਾਂਜੀ, ਉਹ ਨੰਬਰਦਾਰ ਨੇ ਉਸ ਬੰਦੇ ਅੱਗੇ ਹੱਥ ਬੰਨੇ ਤੇ ਉਸ ਉਹ ਮੀਰ ਆਲਮ ਅੱਗੇ ਮਾਫੀ ਮੰਗੀ ਕਿ ਯਾਰ ਮੈਂ ਕਿਹੜੇ ਬੰਦਿਆਂ 'ਚ ਤੈਨੂੰ ਸੁਣਾ।
ਓਹ।
ਇੱਥੇ ਪੰਜਾਬੀ ਸੁਣਨ ਵਾਲੇ ਬੰਦਿਆਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਪੰਜਾਬੀ ਗੱਲ ਕੀ ਹੋ ਰਹੀ ਹੈ। ਕੋਈ ਕਾਇਦਾ ਕਿਤਾਬ ਕੋਈ ਸਾਡੇ ਸਕੂਲਾਂ 'ਚ ਲੱਗੇ, ਜੇ ਕਿਤੇ ਅਸੀਂ ਗੱਲ ਵੀ ਕਰੀਏ, ਸਾਡੀ ਗੱਲ ਪਹੁੰਚੇ ਵੀ।
ਹਾਂ, ਬਿਲਕੁਲ ਹੈ ਜੀ।
ਸਾਡੀ ਅਸੈਂਬਲੀ ਦੇ ਉੱਤੇ ਪੰਜਾਬ ਅਸੈਂਬਲੀ ਲਿਖ ਕੇ ਤੇ ਵਿੱਚ ਉਰਦੂ ਬੋਲਦੇ।
ਤੇ ਤੁਹਾਨੂੰ ਤੇ ਇੰਨੇ ਇੰਨੇ ਲੋਕੀ ਤੁਹਾਨੂੰ ਵੀ ਵੇਖਦੇ ਨੇ, ਕਿਉਂਕਿ ਤੁਹਾਡੀ ਮਾਸ਼ਾਅੱਲਾ ਵੀਡੀਓਜ਼ ਵੀ ਬਹੁਤ ਜ਼ਿਆਦਾ ਵਾਇਰਲ ਹੋ
ਉਰਦੂ ਤੇ ਅੰਗਰੇਜ਼ੀ ਚੱਲਦੀ ਹੈ।
ਹਾਂਜੀ
ਜਾਂਦੀਆਂ ਨੇ, ਲੋਕੀ ਤੁਹਾਨੂੰ ਜਾਣਦੇ ਵੀ ਨੇ। ਤੁਸੀਂ ਆਪਣੇ ਪਲੇਟਫਾਰਮ ਨੂੰ ਯੂਜ਼ ਕਰਦੇ ਆ, ਕੋਈ ਇੰਜ ਦੀ ਆਵਾਜ਼ ਚੁੱਕ ਰਹੇ ਹੋ, ਜਿੰਜ ਤੁਸੀਂ ਕਿਸਾਨਾਂ ਦੀ ਵੀ ਗੱਲ ਕੀਤੀ ਹੈ ਕਿ ਉਹਨਾਂ ਦੀ ਵੀ ਉਹਨਾਂ ਦੇ ਵਾਸਤੇ ਵੀ ਕੁਝ ਨਾ ਕੁਝ ਕਰਨਾ ਚਾਹੀਦਾ, ਕਿਉਂਕਿ ਤੁਹਾਨੂੰ ਤੁਹਾਡਾ ਇਨਫਲੂਐਂਸ ਬਹੁਤ ਹੈ ਲੋਕਾਂ ਤੇ।
ਹਾਂਜੀ ਹਾਂਜੀ ਮੈਂ ਜੀ ਅਸੀਂ ਕੀਤੀ ਆ, ਬਲਕਿ ਤੁਸੀਂ ਸਾਡੀ ਉਹ ਅਸੀਂ ਜਿਹੜੇ ਜਿੰਨੇ ਵੀ ਪੰਜਾਬੀ ਵਾਸਤੇ ਬੋਲਣ ਵਾਲੇ ਆ, ਉਹਨਾਂ ਦੀ ਕਾਮਯਾਬੀ।
ਜੀ
ਥੋੜੇ ਦਿਨ ਪਹਿਲਾਂ ਜੀ ਸਾਡੀ ਵਜ਼ੀਰ ਆਲਾ ਮਰੀਅਮ ਨਵਾਜ਼ ਸਾਹਿਬਾ ਨੇ ਇਹ ਗੱਲ ਕੀਤੀ
ਜੀ
ਹੂੰ।
ਕਿ ਅਸੀਂ ਪੰਜਾਬੀ ਦੀ ਕਿਤਾਬ ਲਾਵਾਂਗੇ।
ਜੀ
ਸਾਡੀ ਅਦਾਲਤ ਦੇ ਵਿੱਚੋਂ ਅਸੀਂ
ਹਾਂ,
ਜ਼ਬਰਦਸਤ, ਹਾਂ।
ਕੇਸ ਵੀ ਜਿੱਤੇ ਹੋਏ ਆ, ਬਾਜਵਾ ਸਾਹਿਬ ਨੂੰ ਪਤਾ।
ਹੂੰ
ਹਾਂਜੀ, ਅਦਾਲਤ ਨੇ ਹੁਕਮ ਵੀ ਕਰਾਇਆ ਵੀ ਸਕੂਲ 'ਚ ਕਿਤਾਬ ਲਾਓ,
ਹਾਂਜੀ ਹਾਂਜੀ, ਅਦਾਲਤ ਨੇ ਹੁਕਮ ਦਿੱਤਾ ਹੈ ਕਿਤਾਬ ਲਾਓ
ਪੰਜਾਬੀ ਨਿਸਾਬ
ਨਹੀਂ ਲਾਈ।
ਪੰਜਾਬੀ ਦੀ।
ਹੋਣਾ ਚਾਹੀਦਾ।
ਅੱਛਾ, ਹੁਣ ਵਜ਼ੀਰ ਆਲਾ ਸਾਹਿਬਾ ਨੇ ਵੀ ਕਹਿ ਦਿੱਤਾ।
ਹੂੰ
ਹੂੰ।
ਹੁਣ ਉਹ ਜਦੋਂ ਦਾ ਕਿਹਾ ਨਾ, ਕੋ ਹੋ ਗਏ ਹੁਣ ਸਾਲ ਖੰਡ ਹੋ ਗਿਆ
ਹੂੰ
ਹਾਂਜੀ,
ਕਹੇ ਨੂੰ, ਪਰ ਉਹ ਲੱਗੀ ਨਹੀਂ ਕਿਤਾਬ।
ਲੱਗੀ ਨਹੀਂ।
ਹੂੰ
ਤੇ ਉਹ ਹੁਣ ਇਸ ਗੱਲ ਦਾ ਉਹ ਬਹੁਤਾ ਦੁੱਖ ਹੁੰਦਾ। ਉਹ ਜਿੱਦਾਂ ਨਾ ਕੋਈ ਬਾਦਸ਼ਾਹ ਨਾ,
ਉਹ ਲੱਗਣੀ ਵੀ ਨਹੀਂ
ਹੂੰ
ਹਾਂਜੀ, ਕੋ ਆਇਆ ਨਾ ਆਪਣੇ ਮਹੱਲ ਨੂੰ ਮੁੜ ਕੇ ਸ਼ਾਮ ਨੂੰ ਸ਼ਿਕਾਰ ਸ਼ਕੂਰ ਖੇਡ ਕੇ,
ਜੀ
ਹੂੰ।
ਤੇ ਉਹਦੇ ਲਾਗੇ ਨਾ ਕੋਈ ਸਾਧੂ ਸੰਤ ਫਕੀਰ ਕੋ ਪਿਆ, ਠੰਡ ਬੜੀ ਸੀ, ਸਿਆਲਾ, ਤੇ ਉਹਦੇ ਕੋਲ ਤੇ ਲੜ ਲੁੜ ਕੋਈ ਨਹੀਂ, ਏਦਾਂ ਵਿਚਾਰਾ ਪਿਆ।
ਸਹੀ।
ਬਾਦਸ਼ਾਹ ਨੇ ਕਿਹਾ ਵੀ ਯਾਰ, ਆਹ ਸਾਧੂ ਸੰਤ ਫਕੀਰ ਪਿਆ, ਉਹਨੂੰ ਕਹਿੰਦੇ ਵੀ ਯਾਰ ਤੈਨੂੰ ਠੰਡ ਨਹੀਂ ਲੱਗਦੀ? ਮੈਂ ਅੰਦਰ ਜਾਣਾ, ਤੇਰੇ ਵਾਸਤੇ ਕੋਈ ਘਲਾਨਾ ਕੋਈ ਬੋਰੀ ਬਿਸਤਰਾ।
ਹੂੰ।
ਉਹ ਕਹਿੰਦਾ ਠੀਕ ਆ। ਬਾਦਸ਼ਾਹ ਅੰਦਰ ਵੜਿਆ ਨਾ, ਤੇ ਉਹਦਾ ਜਿਹੜੀ ਨਿੱਘ ਨੁੱਘ ਚ ਵੜਿਆ, ਜਦੋਂ ਬ- ਮਹੱਲ ਨੂੰ ਵੜਿਆ, ਉਹ
ਹੂੰ
ਹਾਂ ਹਾਂ
ਭੁੱਲ ਗਿਆ ਵੀ ਕਿਹੜਾ ਫਕੀਰ ਤੇ ਕਿਹੜੀ ਗੱਲ,
ਨਾ।
ਹਾਂ
ਹਾਂ।
ਆਪਣੇ ਮਹੱਲ ਚ ਵੜ ਕੇ।
ਹੂੰ
ਜਦੋਂ ਤੜਕੇ ਉੱਠਿਆ ਨਾ, ਬਾਹਰ ਨਿਕਲਿਆ, ਉਹ ਵਿਚਾਰਾ ਪੂਰਾ ਹੋਇਆ ਪਿਆ, ਮਾਰਿਆ।
ਓਹੋ।
ਤੇ ਉਹ ਕਹਿਣ ਲੱਗਿਆ ਵੀ ਯਾਰ ਅੱਗੇ ਇੰਨੀ ਦੇਰ ਦਾ ਤਾਂ ਮਰਿਆ ਨਹੀਂ, ਇਹ ਹੁਣ ਕਿਉਂ?
ਹੂੰ ਆਸ ਲੱਗ ਗਈ ਸੀ ਉਹਨੂੰ।
ਉਹਨੂੰ ਆਸ ਲਾਤੀ।
ਹਾਂ ਹਾਂ,
ਹਾਂ।
ਸਾਨੂੰ ਜੀ ਆਸ ਲਾਤੀ ਨਾ।
ਆਸ ਲਾਤੀ ਏ,
ਹੂੰ
ਹਾਂ ਬਈ ਅਸੀਂ,
ਪਰ ਅੱਗੇ ਨਹੀਂ ਵੱਧ।
ਨਹੀਂ, ਅਸੀਂ ਉਮੀਦ ਕਰਨੇ ਆ ਤੇ ਅਸੀਂ ਆਪਣੇ ਪ੍ਰੋਗਰਾਮ ਦੇ ਥਰੂ ਵੀ ਇਹੀ ਮੈਸੇਜ ਦਿੰਨੇ ਆ ਕਿ ਪਲੀਜ਼
ਹਾਂ, ਗੱਲ ਅੱਗੇ ਨਹੀਂ।
ਹਾਂਜੀ,
ਹਕੂਮਤ ਨੂੰ ਵੀ ਕੋਈ ਸਟੈਪ ਐਸਾ ਲੈਣਾ ਚਾਹੀਦਾ ਹੈ
ਹਾਂ, ਸਾਡੀ ਆਸ
ਵੇਖੋ
ਕਿ
ਪੂਰੀ ਕਰੀ ਜਾਵੇ।
ਜੀ,
ਹਾਂਜੀ।
ਪੰਜਾਬੀ ਬਿਲਕੁਲ ਨੂੰ ਲੈ ਕੇ ਅੱਗੇ ਵਧ ਸਕਣ।
ਇੱਥੇ ਖਾਲੀ ਮੈਂ ਇਹ ਨਹੀਂ ਆਖਾਂਗਾ ਕਿ ਸਰਕਾਰੀ ਸਤ੍ਹਾ, ਬਲਕਿ ਜਿਹੜਾ ਸਾਡਾ ਪ੍ਰਾਈਵੇਟ ਸੈਕਟਰ ਹੈ, ਜਿਹੜੇ ਇੱਥੇ ਸਕੂਲ ਬਣਦੇ ਨੇ ਇਲਾਕਿਆਂ 'ਚ ਛੋਟੇ ਮੋਟੇ ਸਾਰੇ, ਉੱਥੇ ਵੀ ਜਿਹੜਾ ਹੈ ਆ ਪੰਜਾਬੀ ਪੜ੍ਹਾਇਆ ਕਰੋ ਆਪਣੇ ਬੱਚਿਆਂ ਨੂੰ, ਇਹਨਾਂ ਨੂੰ ਸਿਖਾਓ, ਇਹਨਾਂ ਨੂੰ ਦੱਸੋ ਕਿ ਅਸੀਂ ਕੌਣ ਹੈ ਆ, ਕਿੱਥੋਂ ਆਏ ਆ।
ਇੰਡੀਵਿਜੂਅਲ ਲੈਵਲ ਤੇ ਸਾਡਾ ਆਪਣਾ, ਬਿਲਕੁਲ। ਹੂੰ ਜੀ ਹੂੰ ਹੂੰ
ਇਹ ਇਹ ਇਸੇ ਤਰ੍ਹਾਂ ਹੀ ਹੈ, ਕੌਮਾਂ ਦੀ ਪਛਾਣ ਜਿਹੜੀ ਉਹ ਬੋਲੀਆਂ ਤੋਂ ਹੁੰਦੀ ਹੈ।
ਬਿਲਕੁਲ, ਤੇ ਸਾਡੀ ਜਿਹੜੀ ਹੁਣ ਜਿਹੜੀ ਜਨਰੇਸ਼ਨ ਜਾ ਰਹੀ ਨਾ ਜ਼ੈਨ, ਸਾਡੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਮੇਰੇ ਖਿਆਲ ਨਾਲ ਅਸੀਂ ਆ ਜਿਹੜੇ ਜੋੜ ਸਕਨੇ ਆ ਆਪਣੇ ਆਪ ਜਿਹੜੀ ਸਾਡੀ ਮਾਂ ਬੋਲੀ ਹੈ ਪੰਜਾਬੀ ਜ਼ੁਬਾਨ, ਅਸੀਂ ਉਹ ਆਖਰੀ ਹੋਵਾਂਗੇ ਜੇ ਅਸੀਂ ਆਪਣੇ ਬੱਚਿਆਂ ਨੂੰ ਨਾ ਸਿਖਾਈ, ਅੱਗੇ ਲੈ ਕੇ ਨਾ ਟੁਰੇ, ਤੇ ਸਾਡੇ ਤੇ ਜ਼ਿੰਮੇਵਾਰੀ ਵੱਧੇ।
ਹਾਂਜੀ।
ਅੱਛਾ ਸ਼ਹਿਰਬਾਨੋ, ਤੁਸੀਂ ਦੱਸੋ, ਜਿਨ ਤੁਸੀਂ ਅਸੇ ਗੱਲ ਕੀਤੀ, ਤੁਹਾਡੀ ਮਾਸ਼ਾਅੱਲਾ ਬਹੁਤ ਖੂਬਸੂਰਤ ਬੇਟੀ ਵੀ ਹੈ, ਤੁਸੀਂ ਮਾਵਾਂ ਨੂੰ ਕੀ ਮੈਸੇਜ ਦਿਓਗੇ?
ਇਹ ਮਾਸ਼ਾਅੱਲਾ
ਕਿਉਂਕਿ ਘਰੋਂ ਜੇ ਤਾਲੀਮ ਸ਼ੁਰੂ ਹੁੰਦੀ ਹੈ, ਜੇ ਮਾਵਾਂ ਇੰਗਲਿਸ਼ ਵੀ ਸਿਖਾਣ ਆਪਣੇ ਬੱਚਿਆਂ ਨੂੰ, ਉਰਦੂ ਵੀ ਸਿਖਾਣ, ਲੇਕਿਨ ਪੰਜਾਬੀ ਥੋੜੀ ਜਿਹੀ ਬੋਲੀਏ ਤਾਂ ਕਿ ਜਿਹੜੇ ਸਾਡੇ ਬੱਚੇ ਨੇ ਉਹ ਇੰਗਲਿਸ਼ ਤੇ ਉਰਦੂ ਦੇ ਵਿੱਚ ਹੀ ਕਿਤੇ ਗਵਾਚ ਨਾ ਜਾਣ।
ਪੰਜਾਬੀ। ਤੁਸੀਂ ਯਕੀਨ ਮੰਨੋ ਕਿ ਮਾਸ਼ਾਅੱਲਾ ਮੇਰੀ ਬੇਟੀ ਹੈ ਤਿੰਨ ਸਾਢੇ ਤਿੰਨ ਸਾਲ ਦੀ ਹੈ ਤੇ ਮੈਂ ਤਾਂ ਪੰਜਾਬੀ ਬੋਲਨੀ ਆ ਮੋਸਟ
ਮਾਸ਼ਾਅੱਲਾ ਜੀ। ਹਾਂ
ਹੂੰ।
ਜ਼ਿਆਦਾ ਜ਼ਿਆਦਾ ਟਾਈਮ ਮੋਸਟਲੀ ਨਾ ਮੈਂ ਘਰ ਪੰਜਾਬੀ ਬੋਲਨੀ ਆ।
ਹਾਂ ਹੂੰ ਹੂੰ ਹੂੰ
ਮੇਰੀ ਜਿਹੜੀ ਇਨ ਲਾਜ਼ ਦੀ ਫੈਮਿਲੀ ਹੈ, ਉਹ ਉਰਦੂ ਸਪੀਕਿੰਗ ਹੈ, ਜਾਂ ਫਿਰ ਉਹ ਅੰਗਰੇਜ਼ੀ ਬੋਲਦੇ ਨੇ ਜਾਂ ਉਰਦੂ ਬੋਲਦੇ ਨੇ, ਤੇ ਮੇਰੀ ਆਪਣੀ ਜਿਹੜੇ ਮੇਰੇ ਘਰ ਵਾਲੇ ਨੇ, ਅਸੀਂ ਪੰਜਾਬੀ ਜਾਂ ਉਰਦੂ ਬੋਲਦੇ ਹਾਂ।
ਹੂੰ ਹੂੰ ਹੂੰ
ਤੇ ਮੇਰਾ ਮੈਂ ਪੰਜਾਬੀ ਬੋਲਨੀ ਆ, ਜਦੋਂ ਗੁੱਸਾ ਵੀ ਆਇਆ ਉਹ ਤਾਂ ਨਿਕਲਦੀ ਪੰਜਾਬੀ ਹੈ।
ਹੂੰ ਉਦੋਂ ਤੇ ਫਿਰ ਠਾ ਠਾ ਕਰਕੇ ਨਿਕਲ।
ਜਦੋਂ ਮੈਂ ਉਹਨੂੰ ਡਾਂਟਣਾ ਹੁੰਦਾ ਉਦੋਂ ਮੈਂ ਪੰਜਾਬੀ ਬੋਲਨੀ ਆ, ਤੇ ਉਹਨੂੰ ਪੰਜਾਬੀ ਵੀ ਆ ਗਈ ਏ।
ਵਾਹ
ਅੱਛਾ।
ਉਹ ਉਹ ਪੰਜਾਬੀ ਕਦੀ ਪੰਜਾਬੀ ਬੋਲਦੀ, ਕਦੀ ਉਰਦੂ ਬੋਲਦੀ, ਕਦੀ ਅੰਗਰੇਜ਼ੀ ਬੋਲਦੀ ਏ, ਤੇ ਬੜਾ ਮਜ਼ਾ ਆਉਂਦਾ।
ਵਾਹ।
ਜਿਹੜਾ ਬੰਦਾ ਉਹਦਾ ਇੰਗਲਿਸ਼ 'ਚ ਗੱਲ ਕਰੇ, ਉਹਦਾ ਇੰਗਲਿਸ਼ 'ਚ ਗੱਲ ਕਰਦੀ ਹੈ, ਜਿਹੜਾ ਬੰਦਾ ਉਹਦਾ ਉਰਦੂ 'ਚ ਗੱਲ ਕਰੇ।
ਹੂੰ ਇਹ ਅੱਛਾ, ਇਹ ਬਹੁਤ ਜ਼ਰੂਰੀ ਵੀ ਹੁੰਦਾ ਕਿਉਂਕਿ ਜਿਹੜੇ ਛੋਟੇ ਬੱਚੇ ਹੁੰਦੇ ਨੇ ਉਹ ਜਲਦੀ ਲਰਨ ਕਰ ਲੈਂਦੇ ਨੇ ਕੋਈ ਵੀ ਲੈਂਗੁਏਜ।
ਜੀ, ਉਹੀ ਕਹਿ ਰਹੀ ਹਾਂ ਫਾਤਮਾ, ਬੱਚਿਆਂ ਦਾ ਦਿਮਾਗ ਅੱਲਾਹ ਪਾਕ ਨੇ ਇਸ ਤਰ੍ਹਾਂ ਬਣਾਇਆ ਕਿ ਉਹ ਇੱਕ ਟਾਈਮ 'ਚ ਵੀਹ ਜ਼ਬਾਨਾਂ ਸਿੱਖ ਸਕਦੇ ਨੇ, ਤੇ ਅਸੀਂ ਕਿਉਂ ਉਹਨਾਂ ਨੂੰ ਸਿਰਫ ਅੰਗਰੇਜ਼ੀ ਤੇ ਸਟਿਕ ਕਰ ਦਈਏ?
ਹੂੰ ਹਾਂ, ਮਾਸ਼ਾਅੱਲਾ ਜੀ।
ਜੇ ਤੁਸੀਂ ਅੰਗਰੇਜ਼ੀ ਬੋਲਣੀ, ਉਰਦੂ ਪੰਜਾਬੀ ਨਹੀਂ ਬੋਲਣੀ, ਨਾ ਆਪਣੀ ਮਾਂ ਬੋਲੀ ਬੋਲਣੀ ਤੇ ਨਾ ਆਪਣੀ ਕੌਮੀ ਜ਼ਬਾਨ ਬੋਲਣੀ ਹੈ।
ਹਾਂ, ਬਿਲਕੁਲ।
ਤੇ ਅਲਹਮਦੁਲਿਲਾ ਅਭੀ ਅਭੀ ਤੱਕ ਫਿਰ ਹੁਣ ਤੱਕ
ਹੂੰ ਇਸ ਵੇਲੇ ਤੁਸੀਂ ਮਾਰਨਿੰਗ ਸ਼ੋਅ ਕਰਨਾ ਹੈ ਨਾ, ਉੱਥੇ ਤੁਹਾਡੀ ਪੰਜਾਬੀ ਨਿਕਲ ਰਹੀ ਹੋਏਗੀ।
ਸੁਬਹ ਮਾਰਨਿੰਗ ਸ਼ੋਅ ਜੇ ਕਿਸੇ ਨੇ ਵੇਖਿਆ ਤੇ ਜੇ ਮੇਰੀ ਪੰਜਾਬੀ ਨਿਕਲ ਗਈ ਤੇ ਮੈਨੂੰ ਨਾ ਕੁਛ ਕਿਹੋ, ਕਿਉਂਕਿ ਇਹਨਾਂ ਨੇ ਮੇਰੇ ਕੋਲ ਬਹੁਤ ਪੰਜਾਬੀ ਬੁਲਵਾ ਤੇ ਆ ਯਹੀ ਹੁਣ ਤੁਸੀਂ ਉਹਨੂੰ ਮਿਲੋਗੇ ਨਾ, ਤੁਸੀਂ ਨਾ ਪੰਜਾਬੀ 'ਚ ਗੱਲ ਕਰੋਗੇ ਤੇ ਪੰਜਾਬੀ ਜਵਾਬ ਦੇਗੀ।
ਹੂੰ
ਤੁਸੀਂ ਜੇ ਉਰਦੂ 'ਚ ਗੱਲ ਕਰੋ ਉਰਦੂ, ਅੰਗਰੇਜ਼ੀ 'ਚ ਕਰੋ ਅੰਗਰੇਜ਼ੀ 'ਚ।
ਹੂੰ
ਬੱਚੇ ਨੂੰ ਅੱਲਾ ਨੇ ਇੰਨੀ ਸਲਾਹੀਅਤ ਦਿੱਤੀ ਹੈ ਤੇ ਮੇਰਾ ਮਾਵਾਂ ਨੂੰ ਆ ਪੈਗਾਮ ਹੈ ਕਿ ਆਪਣੇ ਬੱਚੇ ਨੂੰ ਜ਼ਿਆਦਾ ਤੋਂ ਜ਼ਿਆਦਾ ਜ਼ਬਾਨਾਂ ਸਿਖਾਓ ਤੇ ਜਿੰਨਾ ਆਪਣੇ ਕਲਚਰ ਤੇ ਆਪਣੇ ਆਪਣੀ ਹਕੀਕਤ, ਯਾਨੀ ਆਪਣੇ ਪਿੱਛੇ ਦੇ ਬਾਰੇ ਦੱਸੋਗੇ ਨਾ, ਓਨਾ ਹੀ ਬੱਚਾ ਅੱਛਾ, ਇਮਾਨਦਾਰ ਤੇ ਤਾਬੇਦਾਰ ਹੋਵੇਗਾ।
ਹੂੰ ਸਲਾਹ ਦਿੱਤੀ, ਸਹੀ ਗੱਲ ਹੈ। ਹੂੰ ਹੂੰ ਹੂੰ
ਬਿਲਕੁਲ ਹੈ। ਅੱਛਾ, ਇੱਥੇ ਇੱਕ ਹੋਰ ਗੱਲ ਵੀ ਹੈ, ਜਿਵੇਂ
ਬਿਲਕੁਲ ਸਹੀ ਗੱਲ ਹੈ।
ਜੀ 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 ਹੂੰ
ਹਾਲੇ ਸਰੋਇਆ ਸਾਹਿਬ ਨੇ ਗੱਲ ਕੀਤੀ ਕਿ ਸਕੂਲਾਂ 'ਚ ਜਿਹੜਾ ਉਹ ਪੰਜਾਬੀ ਉਹ ਪੜ੍ਹਾਉਣੀ ਚਾਹੀਦੀ ਹੈ ਬੱਚਿਆਂ ਨੂੰ,
ਨਿਸਾਬ ਹੋਣਾ ਚਾਹੀਦਾ, ਯੈਸ।
ਹੂੰ
ਤੁਸੀਂ ਇਹਦੇ ਬਾਰੇ ਕੀ ਕਹੋਗੇ ਕਿ ਕਿਹੜੇ ਸਕੂਲ ਨਾ ਦੇ? ਵੇਖੋ, ਸਰਕਾਰੀ ਤੌਰ ਤੇ ਜਦੋਂ ਕਿਤੋਂ ਹੁਕਮ ਆਉਂਦਾ ਨਾ ਤੇ ਸਰਕਾਰੀ ਸਕੂਲਾਂ 'ਚ ਆ ਜਾਂਦਾ।
ਹੂੰ
ਹੂੰ
ਦੂਜਾ ਜਿਹੜਾ ਪ੍ਰਾਈਵੇਟ ਸੈਕਟਰ ਹੈ, ਉਹ ਬੜਾ ਪਰੇ ਰਹਿੰਦਾ ਉਹਦੇ ਤੋਂ।
ਮੈਨੂੰ ਲੱਗਦਾ ਹੈ, ਹਾਂ, ਨਹੀਂ, ਪ੍ਰਾਈਵੇਟ ਸੈਕਟਰ ਤੇ ਬਿਲਕੁਲ ਅੰਗਰੇਜ਼ੀ ਤੇ ਆ ਗਏ ਆ ਤੇ ਵੀਹ ਵੀਹ ਹਜ਼ਾਰ ਤੇ ਪੰਜੀ ਪੰਜੀ ਤੇ ਤੀਹ ਤੀਹ ਹਜ਼ਾਰ ਉਹਨਾਂ ਦੀਆਂ ਪ੍ਰੀ, ਕੀ ਉਹਨੂੰ ਕਹਿੰਦਾ, ਪਲੇ ਗਰੁੱਪ ਦੀਆਂ ਫੀਸਾਂ ਨੇ।
ਸਹੀ ਗੱਲ ਹੈ।
ਇਹਨਾਂ ਕੋਲੋਂ ਆਲੂਆਂ ਦਾ ਰੇਟ
ਹੂੰ
ਤੇ ਇਨ
ਪੁੱਛੋ, ਉਹ ਵੀ ਦੱਸਣਗੇ।
ਮਾਰਨਿੰਗ ਸ਼ੋਅ ਕਰਨ ਦਾ ਫਾਇਦਾ ਹੈ ਨਾ, ਹਰ ਤਰ੍ਹਾਂ ਦਾ ਬੰਦਾ ਸਾਡੇ ਕੋਲ ਆਉਂਦਾ, ਫਿਰ ਪੁੱਛ ਲੈਂਦੇ ਹਾਂ, ਹਾਂਜੀ
ਹਾਂ, ਇਹ ਫਾਇਦਾ ਹੁੰਦਾ।
ਸਹੀ ਗੱਲ ਹੈ।
ਮੈਂ ਕੀ ਕਰਨਾ। ਤੇ ਸਕੂਲਾਂ ਤੋਂ ਤਾਂ ਉਮੀਦ ਤੁਸੀਂ ਛੱਡ ਦਵੋ, ਮੈਂ ਕੀ ਕਵਾਂ ਤੇ ਮੈਂ ਕੌਣ ਆ, ਮੇਰੀ ਕੀ ਔਕਾਤ ਹੈ। ਇਹ ਸਕੂਲਾਂ ਸਕੂਲਾਂ ਨੇ ਇਹ ਸਿਰਫ ਬਿਜ਼ਨਸ ਚੱਲਦੇ ਨੇ ਪਏ, ਇਹ
ਹੂੰ
ਕਾਰੋਬਾਰ ਹੋ ਗਿਆ, ਤਾਲੀਮ ਛੱਡਤੀ, ਕਾਰੋਬਾਰ।
ਕਾਰੋਬਾਰ ਹੋ ਗਿਆ, ਤਾਲੀਮ ਖਤਮ ਹੋ ਗਈ ਹੈ ਕਿ ਇਹ ਤਾਲੀਮ ਸਿਖਾਣੀ ਹੈ, ਨਾ ਤਰਬੀਅਤ ਹੈ ਨਾ ਕੁਝ ਹੋਰ ਹੈ।
ਹੂੰ ਹੂੰ ਅੱਛਾ, ਸਾਨੂੰ ਇਹ ਵੀ ਦੱਸੋ ਕਿ ਚੜ੍ਹਦੇ ਪੰਜਾਬ ਤੋਂ ਲੋਕੀ ਜਿਹੜੇ ਆ ਕੇ ਤੁਹਾਡੇ ਪ੍ਰਾਹੁਣੇ ਬਣਦੇ ਨੇ, ਤੁਹਾਨੂੰ ਬਹੁਤ ਮੁਹੱਬਤ ਵੀ ਕਰਦੇ ਨੇ, ਕੈਸਾ ਲੱਗਦਾ ਤੁਹਾਨੂੰ ਫਿਰ?
ਜੇ ਸੱਚੀ ਦੱਸਾਂ ਨਾ ਜੀ, ਮਾਸਾ ਵੀ ਓਪਰਾ ਨਹੀਂ ਲੱਗਦਾ।
ਜੀ। ਹਾਂ ਹਾਂ
ਹਾਂ ਹਾਂ
ਪ੍ਰਾਹੁਣੇ ਤਾਂ ਹੈ ਹੀ ਨਹੀਂ, ਨਾ ਅਸੀਂ ਉੱਧਰ ਪ੍ਰਾਹੁਣੇ ਆ ਨਾ ਉਹ ਇੱਧਰ ਪ੍ਰਾਹੁਣੇ ਆ।
ਹਾਂ, ਸਹੀ ਕਹਿ ਰਹੇ ਹੋ,
ਅਸੀਂ ਹੈ ਤਾਂ ਪਿਛੋਕੜ ਇੱਕ ਹੀ ਸੀਗਾ, ਬਸ ਇੰਨਾ ਕਾ ਵੀ ਉਹ ਚਲੋ ਇੱਥੇ ਆਉਂਦੇ ਆ, ਸਾਡੀ ਸਰਕਾਰ ਉਹਨਾਂ ਨੂੰ ਇੱਥੇ ਛੂਟ ਦਿੱਤੀ ਆ, ਇਹ ਸਾਡੇ ਵਾਸਤੇ ਬੜੇ, ਸਾਨੂੰ ਇਹ ਸ਼ਾਬਾਸ਼ ਦੇਣੀ ਚਾਹੀਦੀ ਸਰਕਾਰ ਨੂੰ।
ਸਹੀ ਗੱਲ ਹੈ, ਸਹੀ ਗੱਲ ਹੈ।
ਪਰ ਅਸੀਂ ਉੱਧਰ ਆਪਣਾ ਘਰ ਨਹੀਂ ਦੇਖ ਸਕਦੇ। ਕੋਈ ਇਦਾਂ ਦਾ ਬੰਦੋਬਸਤ ਹੋਵੇ ਨਾ, ਅਸੀਂ ਵੀ ਬਾਜਵਾ ਸਾਹਿਬ ਆਪਣਾ ਪਿਛੋਕੜ ਦੇਖੀਏ।
ਕੋਈ ਆਣ ਜਾਣ ਲੱਗਿਆ ਰਹੇ ਨਾ।
ਹਾਂ, ਤੇ ਜਿੱਦਾਂ ਉਹ ਆਉਂਦੇ ਆ ਤੇ ਅਸੀਂ ਇੱਥੇ ਉਹਨਾਂ ਕੋਲ ਮਿਲਦੇ ਵਰਤਦੇ ਹਾਂ, ਅਸੀਂ ਵੀ ਉੱਧਰ ਜਾਈਏ, ਆਪਦੇ ਦੇਖੀਏ ਬਜ਼ੁਰਗਾਂ ਦਾ ਘਰ।
ਨਹੀਂ ਹਾਂ, ਬਜ਼ੁਰਗਾਂ ਨੇ ਕਿਹੜੇ ਕਿਹੜੇ ਉੱਥੇ ਘਰ ਸਨ, ਕਿਵੇਂ ਚੱਲਦਾ ਸੀ,
ਹਾਂ, ਸਾਡਾ ਘਰ ਉੱਥੇ ਜੀ ਹਲੇ ਵੀ ਪਿਆ।
ਅੱਛਾ
ਕਿਹੜੇ ਉਧਰ, ਕਿਹੜੇ ਪਾਸੇ?
ਸਾਡੀ ਨਾ ਜੀ ਰਿਆਸਤ ਪਟਿਆਲਾ ਸੀ,
ਹਾਂ ਹਾਂ
ਅੱਛਾ, ਠੀਕ ਹੈ।
ਜ਼ਿਲ੍ਹਾ ਅੰਬਾਲਾ ਸੀ, ਪਿੰਡ ਬਕਨੌਰ ਸੀ।
ਅੱਛਾ ਅੱਛਾ, ਅੰਬਾਲਿਓ।
ਅੱਛਾ,
ਹਾਂਜੀ
ਤੁਹਾਡੇ ਰਿਸ਼ਤੇਦਾਰ ਵੀ ਹੋਣਗੇ ਉੱਥੇ,
ਹਾਂਜੀ, ਫਿਰ ਤਾਂ ਜਿਹੜਾ
ਉੱਥੇ ਹੋਣਗੇ ਕੋਈ ਨਾ ਕੋਈ ਤੇ ਉੱਥੇ ਵੀ ਹੋਏਗਾ
ਕੋਈ ਰਾਬਤਾ ਹੁੰਦਾ?
ਰਾਬਤੇ ਹੁਣ ਤਾਂ ਹੁੰਦੇ ਆ ਜੀ, ਸਾਰਾ ਕੁਝ ਹੁੰਦਾ, ਪਰ ਜਿਹੜਾ ਰੂਹ ਕਰਦੀ ਆ ਵੀ ਨਾ ਆਪਦਾ ਪਿੰਡ ਜਾ ਕੇ ਦੇਖੀਏ, ਜਿੱਦਾਂ ਅਸੀਂ ਬਜ਼ੁਰਗਾਂ
ਵੇਖਣ ਦੀ, ਬਿਲਕੁਲ।
ਆਪਣਾ ਘਰ ਵੇਖਣ ਨੂੰ।
ਤੋਂ ਸੁਣਿਆ।